ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ ਫਤਿਹ ਟੀਵੀ ਤੇ ਮੈਂ ਤਵਲੀਨ ਕੌਰ ਤੁਹਾਡਾ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੀ ਹਾਂ, ਜਿਸ ਵਿੱਚ ਅਸੀਂ ਤੁਹਾਡੇ ਨਾਲ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਸਾਂਝੀਆਂ ਕਰਾਂਗੇ। ਹੁਣ ਵੱਧਦੇ ਹਾਂ ਪਹਿਲੀ ਗਤੀਵਿਧੀ ਦੇ ਵੱਲ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਝਿੰਡਾ ਜੀ ਦੇ ਨਾਲ ਮੈਂਬਰ ਸਰਦਾਰ ਮੇਜਰ ਸਿੰਘ ਦੇ ਵੱਲੋਂ ਸੰਗਤਾਂ ਦਾ ਭਰਵਾਂ ਸਵਾਗਤ ਕੀਤਾ ਗਿਆ।
ਪਿਆਰੀ ਸਾਧ ਸੰਗਤ ਜੀ, ਅੱਜ ਬਹੁਤ ਵਡਭਾਗਾ ਦਿਨ ਹੈ ਸਾਡੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਸਤੇ ਅਤੇ ਹਰਿਆਣੇ ਦੀ ਸਾਰੀ ਜਨਤਾ ਵਾਸਤੇ। ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ, ਆਪਣੇ ਗੁਰੂਆਂ ਨੂੰ, ਆਪਣੇ ਪੁਰਖਾਂ ਨੂੰ ਭੁੱਲ ਜਾਂਦੀਆਂ ਨੇ, ਉਹ ਕੌਮਾਂ ਕਦੀ ਜ਼ਿਆਦਾ ਦੇਰ ਜਿੰਦਾ ਨਹੀਂ ਰਹਿ ਸਕਦੀਆਂ। ਇਹ ਖਾਲਸਾ ਪੰਥ ਦੇ ਹਿੱਤ ਵਿੱਚ ਆਇਆ ਹੈ ਕਿ ਖਾਲਸਾ ਪੰਥ ਹਰ ਆਪਣੇ ਸ਼ਹੀਦ ਨੂੰ, ਹਰ ਆਪਣੇ ਗੁਰੂ ਨੂੰ, ਹਰ ਆਪਣੇ ਮਹਾਂਪੁਰਖ ਨੂੰ, ਉਹਨਾਂ ਦਾ ਭਾਵੇਂ ਜੋਤੀ ਜੋਤ ਸਮਾਨ ਦਾ ਟਾਈਮ ਹੋਵੇ, ਭਾਵੇਂ ਸ਼ਹੀਦੀ ਦਾ ਹੋਵੇ, ਭਾਵੇਂ ਪ੍ਰਕਾਸ਼ ਦਿਵਸ ਹੋਵੇ, ਹਰ ਇੱਕ ਅਸੀਂ ਵੱਧ ਚੜ੍ਹ ਕੇ ਮਨਾਉਂਦੇ ਹਾਂ। ਇਹ ਹੀ ਸਾਡੀ ਵਿਲੱਖਣਤਾ ਹੈ, ਇਹ ਹੀ ਸਾਡੀ ਗੁਣ ਹੈ ਸਾਡੀ ਕੌਮ ਦੇ ਵਿੱਚ ਰਲ ਕੇ ਮਨਾਉਂਦੇ ਹਾਂ। ਹੋ ਇਕੱਤਰ ਮਿਲੋ ਮੇਰੇ ਭਾਈ ਦਾ ਸਬੂਤ ਦਿੰਦੇ ਹੋਏ ਸਾਰੇ ਆਪਣੇ ਰਾਜਨੀਤਿਕ ਦੂਜੇ ਵਖਰੇਵੇਂ ਭੁਲਾ ਕੇ ਆਪਾਂ ਇੱਕ ਝੰਡੇ ਥੱਲੇ ਆ ਕੇ ਗੁਰੂ ਸਾਹਿਬ ਦੀ ਆਦਰ ਸਨਮਾਨ ਵਾਸਤੇ ਹਜ਼ਾਰਾਂ ਲੱਖਾਂ ਦੀ ਤਾਦਾਦ ਵਿੱਚ ਸੰਗਤ ਗੁਰੂ ਸਾਹਿਬ ਦਾ ਸਨਮਾਨ ਕਰਦੀ ਹੈ। ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਦੁਨੀਆ ਭਰ ਦੇ ਵਿੱਚ ਜੇ ਕੋਈ ਪਵਿੱਤਰ ਗ੍ਰੰਥ ਸਭ ਤੋਂ ਵੱਡਾ ਦੁਨੀਆ 'ਚ ਮੰਨਿਆ ਗਿਆ ਹੈ ਤੇ ਉਹ ਗੁਰੂ ਗ੍ਰੰਥ ਸਾਹਿਬ ਮੰਨਿਆ ਗਿਆ ਹੈ। ਉਹਦਾ ਜੋ ਤੁਸੀਂ ਮਾਣ ਸਨਮਾਨ ਗੁਰੂ ਗ੍ਰੰਥ ਸਾਹਿਬ ਦਾ ਕਰਦੇ ਹੋ, ਜੋ ਤੁਸੀਂ ਮਾਣ ਬਖਸ਼ਦੇ ਹੋ ਉਹ ਸ਼ਬਦ ਗੁਰੂ ਦਾ, ਜਿਹੜੇ ਗੁਰੂ ਗੋਬਿੰਦ ਸਿੰਘ ਤੁਹਾਨੂੰ ਲੜ ਲਾ ਕੇ ਗਏ, ਜਿਨ੍ਹਾਂ ਕਿਹਾ ਕਿ ਇਹ ਤੋਂ ਬਾਅਦ ਦੋਹੇ ਗੁਰੂ ਨਹੀਂ ਹੋਵੇਗਾ, ਸ਼ਬਦ ਗੁਰੂ ਹੋਵੇਗਾ, ਉਹਦੀ ਪਾਲਣਾ ਕਰਦੇ ਹੋਏ, ਉਹਨਾਂ ਦੀ ਆਈਡੀਓਲੋਜੀ ਨੂੰ ਅਪਣਾਉਂਦੇ ਹੋਏ ਤੁਸੀਂ ਅੱਜ ਵੀ ਉਹ ਪਰੰਪਰਾ ਕਾਇਮ ਰੱਖੀ ਹੈ। ਇਹ ਹੀ ਤੁਹਾਡੀ ਸਭ ਤੋਂ ਵੱਡੀ ਕੌਮ ਨੂੰ ਦੇਣ ਹੈ। ਤੇ ਮੈਂ ਇੱਥੇ ਆਇਆ ਨਗਰ ਕੀਰਤਨ ਜਿਹੜਾ ਸਰਦਾਰ ਬਲਬੀਰ ਸਿੰਘ ਜਿਹੜੇ ਗੰਗਾ ਨਰਸਰੀ ਵੀ ਚਲਾਉਂਦੇ ਨੇ, ਜਿੱਥੇ ਗੁਰੂ ਸਾਹਿਬ ਨੇ ਇੱਕ ਗੱਲ ਕਹੀ ਹੈ, ਤਰ ਮਾਤਾ ਪਵਨ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਅੱਜ ਪਵਨ ਵੀ ਖਰਾਬ ਹੋ ਗਈ, ਸਾਡਾ ਪਾਣੀ ਵੀ ਖਰਾਬ ਹੋ ਗਿਆ, ਸਾਡੀ ਧਰਤੀ ਵੀ ਜ਼ਹਿਰ ਬਣ ਗਈ। ਉਹਦੇ ਵਾਸਤੇ ਜਿਹੜਾ ਇਹਨਾਂ ਕੰਮ ਚੁੱਕਿਆ ਹੈ ਕਿ ਪੇਡੇ ਵੀ ਲਗਾਉਂਦੇ ਨੇ, ਜਿੰਨਾ ਚਿਰ ਸਾਡੇ ਭਰਿਆ ਹਰਿਆ ਭਰਿਆ ਧਰਤੀ ਦੇ ਉੱਤੇ ਪੇਡੇ ਨਹੀਂ ਲੱਗਣਗੇ, ਵਾਤਾਵਰਨ ਵੀ ਖਰਾਬ ਹੋਊਗਾ, ਪਾਣੀ ਵੀ ਖਰਾਬ ਹੋਊਗਾ, ਧਰਤੀ ਵੀ ਖਰਾਬ ਹੋ ਜਾਏਗੀ। ਇਹ ਇਹਨਾਂ ਦਾ ਬੜਾ ਸ਼ਲਾਘਾਯੋਗ ਕੰਮ ਹੈ। ਇੱਥੇ ਆਉਣ ਤੇ ਆਪਾਂ ਇਸ ਨਗਰ ਕੀਰਤਨ ਦਾ, ਇਸ ਮਹੱਲੇ ਦਾ ਬਹੁਤ ਬਹੁਤ ਵਧਾਈ ਦੇ ਪਾਤਰ ਹਨ ਉਹ ਜਿਨ ਜਿਹੜੇ ਇੱਥੇ ਲੈ ਕੇ ਸਾਨੂੰ ਜਿਨ੍ਹਾਂ ਦਰਸ਼ਨ ਕਰਾਏ ਨਗਰ ਕੀਰਤਨ ਦੇ ਮਹੱਲੇ ਦੇ। ਧੰਨ ਭਾਗ ਨੇ ਤੁਹਾਡੇ ਸੰਗਤਾਂ ਦੇ ਜਿਨ੍ਹਾਂ ਅੱਜ ਇੱਕ ਇਕੱਤਰ ਹੋ ਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਾਣ ਵਧਾਇਆ ਤੇ ਹਰਿਆਣਾ ਦੇ ਸਿੱਖਾਂ ਦਾ ਵੀ ਮਾਣ ਵਧਾਇਆ, ਸਾਰੀ ਜਨਤਾ ਦਾ ਮਾਣ ਵਧਾਇਆ, ਕਿਉਂਕਿ ਗੁਰੂ ਤੇਗ ਬਹਾਦਰ ਜੀ ਆਪਾਂ ਹਿੰਦ ਦੀ ਚਾਦਰ ਉਹਨਾਂ ਨੂੰ ਕਹਿੰਦੇ ਹਾਂ। ਉਹਨਾਂ ਮਾਨਵਤਾ ਵਾਸਤੇ, ਕਿਸੇ ਇੱਕ ਧਰਮ ਵਾਸਤੇ ਸੀਸ ਨਹੀਂ ਕਟਾਇਆ। ਉਹਨਾਂ ਮਾਨਵਤਾ ਨੂੰ ਜਿੰਦਾ ਰੱਖਣ ਵਾਸਤੇ, ਮਾਨਵਤਾ ਦੀ ਪੈਰਵੀ ਕਰਨ ਵਾਸਤੇ ਆਪਣਾ ਸੀਸ ਉਹਨਾਂ ਮਜਲੂਮਾਂ ਵਾਸਤੇ ਦਿੱਤਾ ਜਿਨ੍ਹਾਂ ਦਾ ਧਰਮ ਖਤਰੇ ਵਿੱਚ ਪੈ ਚੁੱਕਾ ਸੀ। ਉਸ ਵਰਗੀ ਸ਼ਹੀਦੀ ਅੱਜ ਤੱਕ ਦੁਨੀਆ ਭਰ ਵਿੱਚ ਕੋਈ ਵੀ ਧਰਮ ਨਹੀਂ ਦੇ ਸਕਿਆ। ਇਸ ਕਰਕੇ ਅੱਜ ਆਪਾਂ ਉਸ ਸਾਢੇ ਤਿੰਨ ਸੌ ਸਾਲਾਂ ਨੂੰ ਮਨਾ ਰਹੇ ਹਾਂ। ਤੁਹਾਡਾ ਆਉਣ ਤੇ ਇੱਥੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਇਲਾਕੇ ਦਾ, ਸਾਰੇ ਜਿੰਨੇ ਇੱਥੇ ਮਾਈ ਭਾਈ ਸਾਧ ਸੰਗਤ ਦੇ ਰੂਪ ਵਿੱਚ ਬੈਠੇ ਹੋ, ਆਇਆਂ ਦਾ ਬਹੁਤ ਬਹੁਤ ਧੰਨਵਾਦ। ਇੰਨੇ ਸ਼ਬਦਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਵਿਖੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੌਦ੍ਹਵੇਂ ਵਰ੍ਹੇਗੰਢ ਨੂੰ ਮਨਾਇਆ ਗਿਆ।
ਸਾਧ ਸੰਗਤ ਜੀ, ਮੈਂ ਮਹਿਸੂਸ ਕਰਦਾ ਹਾਂ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਸੰਘਰਸ਼ ਦੇ ਬਦੌਲਤ ਬਣੀ ਹੈ। ਮੇਰਾ ਸੰਘਰਸ਼, ਮੇਰੀਆਂ ਲੱਤਾਂ, ਮੇਰੀਆਂ ਬਾਹਾਂ, ਮੇਰੀ ਅੱਖ, ਮੇਰੀ ਕੰਨ, ਮੇਰਾ ਦਿਮਾਗ, ਸਭ ਕੁਝ ਤੁਸੀਂ ਹੋ। ਤੁਹਾਡੇ ਸੰਘਰਸ਼ ਨੂੰ ਸਲਾਮ ਹੋਈ ਹੈ। ਵੱਡੀਆਂ ਵੱਡੀਆਂ ਤਾਕਤਾਂ ਤੁਹਾਡੇ ਸੰਘਰਸ਼ ਅੱਗੇ ਟਿਕ ਨਹੀਂ ਸਕੀਆਂ, ਜਿਹੜੇ ਇਹ ਕਹਿੰਦੇ ਸਨ ਕਿ ਸੌ ਸਾਲ ਵੀ ਇਹ ਕਮੇਟੀ ਵੱਖਰੀ ਨਹੀਂ ਹੋ ਸਕਦੀ। ਤੁਸੀਂ ਚੌਦਾਂ ਸਾਲ ਦੇ ਸੰਘਰਸ਼ ਵਿੱਚ ਸਾਬਤ ਕਰਕੇ ਰੱਖਤਾ ਤੇ ਦੁਨੀਆ ਭਰ ਨੂੰ ਇਹ ਵਿਖਾ ਦਿੱਤਾ ਕਿ ਹਰਿਆਣੇ ਦੇ ਸਿੱਖ ਉਹ ਯੋਧੇ ਸਿੱਖ ਨੇ, ਜਿਹੜੀ ਉਹਨਾਂ ਜ਼ੁਬਾਨ ਤੋਂ ਗੱਲ ਕਹਿ ਦਿੱਤੀ, ਓਨਾ ਚਿਰ ਭਾਵੇਂ ਕਿੰਨੀਆਂ ਮੁਸੀਬਤਾਂ ਹਰਿਆਣੇ ਦੇ ਸਿੱਖਾਂ ਨੂੰ ਝੱਲਣੀਆਂ ਪਈਆਂ, ਭਾਵੇਂ ਟ੍ਰੇਨਾਂ ਅੱਗੇ ਲੰਮਣਾ ਲੰਮਿਆਂ ਪੈਣਾ ਪਏ, ਭਾਵੇਂ ਬੱਸਾਂ ਅੱਗੇ ਲੰਮਾ ਪੈਣਾ ਪਏ, ਭਾਵੇਂ ਜੇਲ੍ਹਾਂ ਭਰਨੀਆਂ ਪਈਆਂ ਅਤੇ ਭਾਵੇਂ ਕਿਰੇ ਵੱਡੇ ਵੱਡੇ ਜਲਸੇ ਜਲੂਸ ਨਗਰ ਕੀਰਤਨ ਕੱਢ ਕੇ ਵੱਡੇ ਵੱਡੇ ਇਕੱਠ ਕਰਕੇ ਮਜਬੂਰ ਕਰਤਾ ਇਹ ਸਰਕਾਰ, ਸੈਂਟਰ ਸਰਕਾਰ ਤੇ ਸਟੇਟ ਸਰਕਾਰ ਨੂੰ ਕਿ ਹਰਿਆਣੇ ਦਾ ਹੱਕ ਹਰਿਆਣੇ ਦੇ ਸਿੱਖਾਂ ਨੂੰ ਮਿਲਣਾ ਚਾਹੀਦਾ ਹੈ। ਉਹ ਦਿਨ ਵੀ ਆਇਆ ਜਦੋਂ ਗਿਆਰਾਂ ਜੁਲਾਈ ਨੂੰ ਕੈਥਲ ਦੇ ਵਿੱਚ ਲੱਖਾਂ ਦੀ ਤਾਦਾਦ ਵਿੱਚ ਸਿੱਖਾਂ ਨੇ ਇਕੱਠਿਆਂ ਹੋ ਕੇ ਮੌਕੇ ਦੇ ਮੁੱਖ ਮੰਤਰੀ ਨੂੰ ਮਜਬੂਰ ਕਰਤਾ ਵਿਧਾਨ ਸਭਾ 'ਚ ਬਿੱਲ ਲਿਆਉਣ ਵਾਸਤੇ। ਤੇ ਗਿਆਰਾਂ ਜੁਲਾਈ ਨੂੰ ਜਦੋਂ ਇਕੱਠ ਹੋਇਆ ਤੇ ਚੌਦਾਂ ਜੁਲਾਈ ਦੇ ਵਿਧਾਨ ਸਭਾ ਦੇ ਵਿੱਚ ਸਰਦਾਰ ਨਿਰਮਲ ਸਿੰਘ ਗੈਰ ਸਰਕਾਰੀ ਬਿੱਲ ਲਿਆ ਕੇ ਇਸ ਬਿੱਲ ਨੂੰ ਪ੍ਰਵਾਨਗੀ ਦਿੱਤੀ। ਉਸ ਦਿਨ ਨੂੰ ਅੱਜ ਪੂਰੇ ਗਿਆਰਾਂ ਸਾਲ ਹੋ ਚੁੱਕੇ ਨੇ, ਜਿਹੜਾ ਅੱਜ ਗਿਆਰ੍ਹਵਾਂ ਤੁਸੀਂ ਸਥਾਪਨਾ ਦਿਵਸ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਨਾ ਰਹੇ ਹੋ।
ਗੁਰੂ ਘਰ ਦੇ ਵਿੱਚ ਖਲੋ ਕੇ ਕਿਸੇ ਦੀ ਵਡਿਆਈ ਨਹੀਂ ਕਰੀਦੀ। ਤੁਸੀਂ ਮੈਨੂੰ ਵਾਰ-ਵਾਰ ਵਡਿਆ ਰਹੇ ਸੋ ਤੇ ਮੇਰੀਆਂ ਅੱਖਾਂ ਭਰਦੀਆਂ ਹਨ। ਨਹੀਂ, ਮੇਰੇ ਨਾਲੋਂ ਵੱਧ ਸੰਘਰਸ਼ ਤੁਹਾਡਾ ਹੈ। ਮੈਂ ਇਕੱਲਾ ਕੀ ਕਰ ਸਕਦਾ ਹਾਂ? ਜੇ ਤੁਸੀਂ ਮੇਰਾ ਸਾਥ ਨਾ ਦਿੰਦੇ, ਜੇ ਤੁਸੀਂ ਹੱਲਾ ਸ਼ੇਰੀ ਨਾ ਕਰਦੇ, ਆਪਣੇ ਘਰੋਂ ਖਰਚ ਕਰਕੇ ਮੇਰਾ ਤੁਸਾਂ ਕਿਤੇ ਇੱਕ ਰੁਪਈਆ ਵੀ ਖਰਚ ਨਹੀਂ ਹੋਣ ਦਿੱਤਾ। ਆਪਣੀਆਂ ਗੱਡੀਆਂ ਤੁੜਵਾਈਆਂ, ਆਪਣਾ ਟਾਈਮ ਕੱਢਿਆ, ਆਪਣਾ ਸੰਘਰਸ਼ ਸਰਕਾਰਾਂ ਦੇ ਨਾਲ ਦਲੇਰੀ ਦੇ ਨਾਲ ਲੜੇ, ਉਹ ਸਾਰੇ ਦਾ ਸਾਰਾ ਜੋ ਸੰਘਰਸ਼ ਦੀ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਮੈਂ ਸਲਾਮ ਕਰਦਾ ਤੁਹਾਡੇ ਸੰਘਰਸ਼ ਨੂੰ। ਤੁਹਾਨੂੰ ਅੱਜ ਜੇ ਕਿਤੇ ਹੋਰ ਕਿਸੇ ਅਡੌਕ ਕਮੇਟੀ ਨੇ ਇਸ ਤਰ੍ਹਾਂ ਆਪਣੇ ਸਾਰੇ ਹਰਿਆਣੇ ਦੇ ਵਿੱਚੋਂ ਸਿੰਘਾਂ ਨੂੰ ਸੰਦੇਸ਼ਾ ਦੇਣਾ ਹੁੰਦਾ ਤੇ ਵੱਡੇ ਵੱਡੇ ਬੈਨਰ ਲਾਏ ਜਾਣੇ ਸਨ, ਲੱਖਾਂ ਰੁਪਈਆ ਲਾ ਕੇ ਬੈਨਰ ਸਾਰੇ ਹਰਿਆਣੇ ਵਿੱਚ ਟੰਗੇ ਜਾਣੇ ਸਨ ਤੇ ਵਿੱਚ ਵੱਡੀਆਂ ਵੱਡੀਆਂ ਫੋਟੋਆਂ ਲੱਗੀਆਂ ਹੋਈਆਂ ਹੋਣੀਆਂ ਸਨ ਬਈ ਆਓ ਗਿਆਰ੍ਹਵਾਂ ਸਥਾਪਨਾ ਦਿਵਸ ਮਨਾਈਏ, ਤੇ ਲੱਖਾਂ ਰੁਪਈਏ ਦਾ ਕਮੇਟੀ ਤੇ ਖਰਚ ਪੈਣੇ ਸਨ।
ਸੱਚਖੰਡ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਨਾਭੇ ਦੇ ਸ਼ਰਧਾਲੂਆਂ ਦੇ ਪਰਿਵਾਰਾਂ ਦੇ ਵੱਲੋਂ ਛਬੀਲ ਦੀ ਸੇਵਾ ਕੀਤੀ ਗਈ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ, ਸ੍ਰੀ ਦਰਬਾਰ ਸਾਹਿਬ ਵਿਖੇ ਮਾਤਾ ਗੰਗਾ ਨਿਵਾਸ ਦੇ ਸਾਹਮਣੇ ਜੋ ਸਬੀਲ ਹੈ, ਉੱਥੇ ਅੱਜ ਸਵੇਰੇ ਅੰਮ੍ਰਿਤ ਵੇਲੇ ਤੋਂ ਹੀ ਜਿਹੜਾ ਇੱਕ ਕੇਲਿਆਂ ਦਾ ਤੇ ਅੰਬਾਂ ਦਾ ਜਿਹੜਾ ਸੇਕ ਆ, ਉਹ ਉਹਦਾ ਲੰਗਰ ਲਗਾਇਆ ਗਿਆ। ਬਹੁਤ ਸਾਰੀ ਸੰਗਤ ਇਸ ਲੰਗਰ ਦਾ ਲਾਹਾ ਲੈ ਰਹੀ ਆ। ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਵੱਲੋਂ ਇਸ ਪਰਿਵਾਰ ਦਾ, ਇਸ ਸਮੁੱਚੀ ਟੀਮ ਦਾ ਧੰਨਵਾਦ ਕਰਦੇ ਹਾਂ ਤੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਵੀ ਕਰਦੇ ਹਾਂ ਵੀ ਇਹ ਪਰਿਵਾਰ ਨੂੰ ਐਸੇ ਤਰ੍ਹਾਂ ਸੇਵਾ ਲਗਨ ਦੀ ਭਾਵਨਾ ਜਿਵੇਂ ਇਲਾਕੇ ਵਿੱਚ ਕਰ ਕਰ ਰਹੇ ਨੇ ਇਹ ਬੰਦੇ ਸੇਵਾ, ਉਹ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੀ ਇਸੇ ਤਰ੍ਹਾਂ ਆਉਣ ਵਾਲੇ ਸਮੇਂ 'ਚ ਵੀ ਇੱਦਾਂ ਦੀਆਂ ਹੀ ਸੇਵਾਵਾਂ ਨਿਭਾਉਂਦੇ ਰਹਿਣ। ਮੈਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਇਹਨਾਂ ਨੂੰ ਜੀ ਆਇਆਂ ਵੀ ਕਹਿਣਾ ਅਤੇ ਵਧਾਈ ਵੀ ਦਿੰਦਾ, ਕਿਉਂਕਿ ਬਹੁਤ ਸਾਰੀ ਸੰਗਤ ਲੰਗਰ ਦੇ ਵਿੱਚ ਰਸਤਾਂ ਦੀ ਸੇਵਾ ਕਰਦੀ ਆ, ਕੋਈ ਦਾਲਾਂ ਦੀ ਸੇਵਾ ਕਰਦੀ ਆ, ਕੋਈ ਹੋਰ ਵਸਤੂਆਂ ਲੈ ਕੇ ਆਉਂਦੀ ਆ, ਪਰ ਇਹ ਪਰਿਵਾਰ ਅੱਜ ਅੰਮ੍ਰਿਤ ਵੇਲੇ ਤੋਂ ਆਪਣੇ ਹੱਥੀਂ ਸੇਵਾ ਕਰ ਰਹੇ ਨੇ।
ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਅੱਜ ਬਹੁਤ ਅਪਾਰ ਕਿਰਪਾ ਕੀਤੀ ਹੈ। ਪ੍ਰੀਤ ਕਮੈਨ ਤੇ ਪ੍ਰੀਤ ਟਰੈਕਟਰ ਪਰਿਵਾਰ ਨੂੰ ਬਖਸ਼ਿਸ਼ ਕੀਤੀ, ਆਪਦੇ ਦਰ ਦੀ ਇੱਕ ਦਿਨ ਦੀ ਸੇਵਾ ਪਰਿਵਾਰ ਨੂੰ ਮਿਲੀ ਹੈ। ਸੱਚੇ ਪਾਤਸ਼ਾਹ ਨੇ, ਗੁਰੂ ਰਾਮਦਾਸ ਨੇ ਕਿਰਪਾ ਕਰਕੇ ਪਰਿਵਾਰ ਤੋਂ ਆਪਣੇ ਦਰ ਦੇ ਸਾਰੀ ਟੀਮ ਨੂੰ ਨਾਲ ਲੈ ਕੇ ਇਲਾਕੇ ਦੇ ਸਰਪੰਚ ਗੁਰਵਿੰਦਰ ਸਿੰਘ ਜੀ ਤੇ ਗੁਰਦੀਪ ਸਿੰਘ, ਹੋਰ ਵੀ ਸੰਗਤਾਂ ਨਾਲ ਆ ਕੇ ਗੁਰੂ ਰਾਮਦਾਸ ਦੇ ਚਰਨਾਂ 'ਚ ਪ੍ਰੀਤ ਕਮੈਨ ਪਰਿਵਾਰ ਨਾਲ ਜੁੜ ਕੇ ਅੱਜ ਸੇਵਾ ਕਰਨ ਦਾ ਮੌਕਾ ਮਿਲਿਆ। ਸੱਚੇ ਪਾਤਸ਼ਾਹ ਐਸੇ ਤਰ੍ਹਾਂ ਕਿਰਪਾ ਕਰਨ, ਆਪਣੀ ਵੱਡੀ ਕਮਾਈ ਵਿੱਚੋਂ ਸਾਨੂੰ ਕਿਣਕਾ ਸਾਡੀ ਝੋਲੀ ਵਿੱਚ ਪਾਉਂਦੇ ਰਹਿਣ, ਸੰਗਤਾਂ ਸੇਵਾ ਕਰਨ ਦਾ ਮਹਾਰਾਜ ਬਖਸ਼ਦੇ ਰਹਿਣ। ਐਸੇ ਤਰ੍ਹਾਂ ਗੁਰੂ ਰਾਮਦਾਸ ਆਪਣੇ ਚਰਨਾਂ ਨਾਲ ਜੋੜ ਕੇ ਰੱਖੇ ਸੱਚੇ ਪਾਤਸ਼ਾਹ। ਕੋਟ ਅਨਕੋਟ ਧੰਨਵਾਦ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਤੇ ਮੈਨੇਜਰ ਸਾਹਿਬ ਜੀ ਦਾ। ਸਾਡੇ ਇਲਾਕੇ ਦੇ ਮੈਨੇਜਰ ਨੇ ਨਾਭੇ ਤੋਂ, ਧੰਗੇੜੇ ਤੋਂ ਸਰਦਾਰ ਭਗਵੰਤ ਸਿੰਘ ਜੀ, ਨੇ ਬੇਨਤੀ ਨੂੰ ਮੰਨ ਕੇ ਪ੍ਰੀਤ ਪਰਿਵਾਰ ਨੂੰ ਇਹ ਅੱਜ ਦੀ ਤਰੀਕ ਦਿੱਤੀ ਸੀ, ਜਿਹੜੀ ਗੁਰੂ ਦੀ ਕਿਰਪਾ ਨਾਲ ਸੰਗਤਾਂ ਦੇ ਸਹਿਯੋਗ ਨਾਲ ਅੱਜ ਪੂਰੀ ਹੋ ਰਹੀ ਹੈ।
ਸ਼੍ਰੋਮਣੀ ਗੁਰਦੁਵਾਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਤਿੰਨ ਸੌ ਪੰਜਾਹਵੇਂ ਸਾਲ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੁਣ ਮਨਾਏ ਜਾਣਗੇ ਤਿੰਨ ਮਹਾਨ ਨਗਰ ਕੀਰਤਨ।
ਇੱਕ ਨਗਰ ਕੀਰਤਨ ਜਿਹੜਾ ਉਹ ਅਸਾਮ ਤੋਂ ਚਾਲੇ ਪਾਊਗਾ, ਜਿਹਦਾ ਲਗਭਗ ਰੂਟ ਵੀ ਬੈਠ ਕੇ ਅਸੀਂ ਤੈਅ ਕਰਾਂਗੇ ਤੇ ਕੀਤਾ ਵੀ ਆ। ਉਹ ਲਗਭਗ ਤੇਈ ਨਵੰਬਰ ਨੂੰ ਸਾਰੇ ਇਸ ਭਾਰਤ ਵਰਸ਼ ਦੀਆਂ ਵੱਡੀਆਂ ਸਟੇਟਾਂ ਜਿੱਥੇ ਜਿੱਥੇ ਗੁਰੂ ਸਾਹਿਬ ਗਏ ਆ, ਸਾਰੇ ਤਾਂ ਨਹੀਂ ਟੱਚ ਕੀਤੇ ਜਾ ਸਕਦੇ। ਉਹ ਸਾਡਾ ਨਗਰ ਕੀਰਤਨ ਉੱਥੋਂ ਅਸਾਮ ਤੋਂ ਪ੍ਰਾਰੰਭ ਹੋ ਕੇ ਉਹ ਤੇਈ ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਉਹਨਾਂ ਦੀ ਆ ਕੇ ਸਮਾਪਤੀ ਹੋਊਗੀ। ਦੂਸਰਾ ਨਗਰ ਕੀਰਤਨ ਮਟੌਰ ਤੋਂ, ਜਿੱਥੋਂ ਪੰਡਿਤ ਕਿਰਪਾ ਰਾਮ ਜੀ ਫਰਿਆਦ ਲੈ ਕੇ ਆਏ, ਉਹ ਅਸੀਂ ਉੱਥੋਂ ਸ਼ੁਰੂ ਕਰਾਂਗੇ ਅਰਦਾਸ ਕਰਕੇ ਉਸੇ ਸਥਾਨ ਤੋਂ, ਤੇ ਯਤਨ ਕਰਾਂਗੇ ਵੀ ਉੱਥੋਂ ਦੇ ਵੀ ਲੋਕ ਜਿਹੜੇ ਕਸ਼ਮੀਰ ਦੇ ਆ, ਖਾਸ ਕਰਕੇ ਦੂਸਰੇ ਭਾਈਚਾਰੇ ਨਾਲ ਸੰਬੰਧਿਤ, ਉਹਨਾਂ ਸਾਰਿਆਂ ਨੂੰ ਨਾਲ ਤੋਰ ਕੇ ਤੇ ਉਹ ਨਗਰ ਕੀਰਤਨ ਪੜਾਅ ਦਰ ਪੜਾਅ ਜਿਹੜਾ ਆ ਉਹ ਆ ਕੇ ਅਨੰਦਪੁਰ ਸਾਹਿਬ ਸਮਾਪਤੀ ਹੋਊਗੀ। ਦੂਸਰਾ ਇੱਕ ਨਗਰ ਕੀਰਤਨ, ਕਿਉਂਕਿ ਸਿੱਖ ਪੰਥ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਤੇ ਉਹਨਾਂ ਦੇ ਨਾਲ ਲੱਖੀ ਸ਼ਾਹ ਬਣਜਾਰਾ, ਉਹਨਾਂ ਦੋਵਾਂ ਦਾ ਬਹੁਤ ਵੱਡਾ ਯੋਗਦਾਨ ਆ ਕਿ ਮੈਂ ਸੋਚਦਾ ਵੀ ਗੁਰੂ ਸਾਹਿਬ ਨੇ ਕਿੱਡੀ ਕਿਰਪਾ ਕੀਤੀ, ਸਤਿਗੁਰੂ ਜੀ ਨੇ ਸੀਸ ਬਾਬਾ ਜੀਵਨ ਸਿੰਘ ਦੀ ਝੋਲੀ 'ਚ ਪਾਇਆ ਤੇ ਧੜ ਲੱਖੀ ਸ਼ਾਹ ਬਣਜਾਰਾ ਲੈ ਕੇ ਆਪਣੇ ਘਰ ਨੂੰ ਹੀ ਅੱਗ ਲਾ ਕੇ ਸਤਿਗੁਰਾਂ ਦਾ ਸੰਸਕਾਰ ਕੀਤਾ। ਸੋ ਉਹਨਾਂ ਦੋ ਮਹਾਂਪੁਰਸ਼ਾਂ ਨੂੰ ਵੀ ਨਾਲ ਸਮਰਪਿਤ ਇੱਕ ਮਹਾਨ ਨਗਰ ਕੀਰਤਨ ਜਿਹੜਾ ਦਿੱਲੀ ਤੋਂ ਤੁਰੂਗਾ, ਉਹ ਦਿੱਲੀ ਤੋਂ ਉਹਨਾਂ ਉਹਨਾਂ ਸਥਾਨਾਂ ਤੇ ਹੋ ਕੇ ਆਊਗਾ ਜਿੱਥੇ ਜਿੱਥੇ ਭਾਈ ਜੈਤਾ ਜੀ ਨੇ ਰਾਤ ਦਾ ਵਿਸ਼ਰਾਮ ਕੀਤਾ। ਉਹ ਵੱਖ-ਵੱਖ ਸਥਾਨਾਂ ਤੋਂ ਹੋ ਕੇ ਰਾਤ ਦੇ ਸਮਾਗਮ ਵੀ ਚੱਲਣਗੇ ਤੇ ਉਹਨਾਂ ਦੀ ਸਮਾਪਤੀ ਵੀ ਆ ਕੇ ਇਸ ਪਵਿੱਤਰ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਊਗੀ।
ਪੰਜਾਬ ਦੇ ਸੀਐਮ ਭਗਵੰਤ ਮਾਨ ਜੀ ਦੇ ਵੱਲੋਂ ਇੱਕ ਵਾਰ ਫੇਰ ਤੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਦੇ ਵੱਲੋਂ ਪੰਜਾਬ ਦੇ ਯੂਥ ਅਤੇ ਨਸ਼ਿਆਂ ਨੂੰ ਲੈ ਕੇ ਗੱਲ ਕੀਤੀ ਗਈ। ਇੰਨਾ ਹੀ ਨਹੀਂ, ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਬੱਚਿਆਂ ਨੂੰ ਖੇਡਾਂ ਦੇ ਵੱਲ ਵੀ ਪਾਣਾ ਚਾਹੀਦਾ। ਆਓ ਸੁਣਦੇ ਹਾਂ ਸੀਐਮ ਭਗਵੰਤ ਮਾਨ ਜੀ ਦੇ ਵੱਲੋਂ ਕੀ ਕੁਝ ਕਿਹਾ ਗਿਆ।
ਇਹ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਯੂਥ ਨੂੰ ਸਿਰਫ ਨਸ਼ਿਆਂ ਵਾਲੇ ਪਾਸੇ ਨੂੰ ਧੱਕਿਆ। ਯੂਥ ਦਾ ਇੰਟਰਸਟ ਖੇਡਾਂ ਵੱਲ ਹੁੰਦਾ, ਯੂਥ ਦਾ ਇੰਟਰਸਟ ਪੜ੍ਹਾਈ ਵੱਲ ਹੁੰਦਾ। ਉਹਨਾਂ ਨੂੰ ਨਾ ਗਰਾਊਂਡ ਦਿੱਤੇ, ਨਾ ਕਿਤਾਬਾਂ ਦਿੱਤੀਆਂ। ਤੇ ਸਾਡੇ ਪੰਜਾਬੀ ਦੀ ਕਹਾਵਤ ਹੈ, ਵਿਹਲਾ ਮਨ ਸ਼ੈਤਾਨੀ ਦਾ ਘਰ। ਉਹ ਗਲਤ ਸੰਗਤਾਂ ਦਾ ਸ਼ਿਕਾਰ ਹੋ ਗਏ। ਪੰਜਾਬ ਜਿਹੜਾ ਹੌਲੀ ਹੌਲੀ ਡਰੱਗ ਦੇ ਦਲਦਲ ਦੇ ਵਿੱਚ ਫਸਦਾ ਗਿਆ। ਬੱਚੇ ਖੇਡਣਾ ਚਾਹੁੰਦੇ ਸੀ, ਬੱਚੇ ਆਪਣੀ ਐਫਰਟ ਨਾਲ, ਬਹੁਤ ਸਾਰੇ ਬੱਚਿਆਂ ਨੇ ਕੀਤੀ ਵੀ ਹੈ, ਆਪਣੀ ਪਰਸਨਲ ਐਫਰਟ ਨਾਲ ਬਹੁਤ ਸਾਰੇ ਬੱਚਿਆਂ ਨੇ ਅਚੀਵਮੈਂਟ ਵੀ ਕੀਤੀ ਹੈ ਖੇਡਾਂ 'ਚ, ਪਰ ਮਾਹੌਲ ਨਹੀਂ ਮਿਲਿਆ ਉਹਨਾਂ ਨੂੰ। ਸੋ ਅਸੀਂ ਬੀਇੰਗ ਏ ਪੰਜਾਬੀ ਜਾਂ ਬੀਇੰਗ ਏ ਸਪੋਰਟਸ ਲਵਰ ਮੈਂ ਕਹਿ ਸਕਦਾ ਕਿ ਪੰਜਾਬ ਦੇ ਯੂਥ ਨੂੰ ਨਸ਼ੇ ਚੋਂ ਕੱਢਣਾ ਸਾਡਾ ਲਕਸ਼ ਹੈ, ਮੰਜ਼ਿਲ ਹੈ ਸਾਡੀ ਉਹ। ਪਰ ਉਹਦੇ ਵਾਸਤੇ ਸਾਨੂੰ ਕੋਈ ਅਲਟਰਨੇਟਿਵ ਦੇਣਾ ਪਊਗਾ ਕਿ ਉਹ ਕਿੱਥੇ ਬਿਜ਼ੀ ਹੋਣਗੇ ਤਾਂ ਕਿ ਦੁਬਾਰਾ ਉਸ ਬੁਰੀ ਸੰਗਤ ਜਾਂ ਉਸ ਮਾੜੀ ਸੰਗਤ 'ਚ ਨਾ ਫਸ ਸਕਣ। ਉਹਦਾ ਸਭ ਤੋਂ ਵਧੀਆ ਅਲਟਰਨੇਟਿਵ ਹੈਗਾ ਖੇਡਾਂ। ਪੰਜਾਬ ਸਰਕਾਰ ਜਿਹੜੀ ਹੈ, ਪੰਜਾਬ ਪੁਲਿਸ ਤਾਂ ਬਹੁਤ ਸੋਹਣਾ ਕੰਮ ਕਰ ਰਹੀ ਹੈ ਐਂਟੀ ਡਰੱਗਸ। ਤੁਸੀਂ ਹਰ ਰੋਜ਼ ਤੁਹਾਡੀਆਂ ਕਲਮਾਂ ਰਾਹੀਂ, ਤੁਹਾਡੇ ਕੈਮਰੇ ਰਾਹੀਂ ਤੁਸੀਂ ਇਹਨਾਂ ਗੱਲਾਂ ਨੂੰ ਕਵਰ ਕਰਦੇ ਹੋ। ਹਰ ਪਿੰਡ ਦੇ ਵਿੱਚ ਅਸੀਂ ਤੇਰਾਂ ਹਜ਼ਾਰ ਪਿੰਡ ਹੈ ਲਗਭਗ, ਸ਼ਾਨਦਾਰ ਖੇਡ ਗਰਾਊਂਡ ਤਿਆਰ ਕਰਾਂਗੇ। ਬਹੁਤ ਵੱਡੇ ਪੁੰਨ ਦਾ ਕੰਮ ਹੈ ਇਹ, ਕਿਉਂਕਿ ਜਦੋਂ ਬੱਚੇ ਖੇਡ ਦੇ ਗਰਾਊਂਡ ਚਲੇ ਜਾਣਗੇ ਤਾਂ ਉਹ ਆਪਣੇ ਸਰੀਰ ਨਾਲ ਪਿਆਰ ਹੋ ਜਾਊਗਾ ਉਹਨਾਂ ਨੂੰ, ਸਰੀਰ ਨਾਲ ਪਿਆਰ ਹੋ ਜਾਊਗਾ ਤਾਂ ਅਲਾਮਤਾਂ ਤੋਂ ਬਚ ਜਾਣਗੇ। ਉਹਨੂੰ ਕਿਤੇ ਨਾ ਕਿਤੇ ਤਾਂ ਬਿਜ਼ੀ ਕਰੀਏ ਨਾ। ਕੋਈ ਟਰੈਕ ਐਂਡ ਫੀਲਡ ਜਾਊਗਾ, ਕੋਈ ਕਬੱਡੀ ਵੱਲ ਜਾਊਗਾ, ਕੋਈ ਗੋਲਾ ਸਿੱਟੂਗਾ, ਕੋਈ ਵਾਲੀਬਾਲ ਖੇਡੂਗਾ, ਪਰ ਗਰਾਊਂਡ ਬਣਾਉਣੇ ਪੈਣਗੇ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫੇਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਸਾਨੂੰ ਤੁਸੀਂ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।